ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਐਨ ਐਚ ਸੱਤ ਰਾਸ਼ਟਰੀ ਮਾਰਗ ਤੇ ਸਥਿਤ ਤਪਾ ਫਲਾਈਓਵਰ ਥੱਲੇ ਪੱਚੀ, ਛੱਬੀ, ਸਤਾਈ, ਅਠਾਈ ਦਸੰਬਰ ਨੂੰ ਤੱਕ ਵਿਸ਼ਾਲ ਲੰਗਰ ਸ਼ੁਰੂ ਕੀਤਾ ਗਿਆ ਹੈ। ਇਸ ਵਿਸ਼ਾਲ ਲੰਗਰ ਦੇ ਵਿੱਚ ਤਪਾ, ਤਾਜੋ, ਢਿਲਵਾਂ, ਦਰਾਜ, ਜਿਉਂਦ, ਮਹਿਤਾ, ਘੁਣਸਾ, ਢਿਲਵਾਂ ਅਤੇ ਆਦਿ ਪਿੰਡਾਂ ਦੇ ਨਗਰਾਂ ਦਾ ਸਹਿਯੋਗ ਹੈ। ਬਹੁਤ ਹੀ ਵਾਹਿਗੁਰੂ ਦੀ ਕਿਰਪਾ ਨਾਲ ਇਹ ਲੰਗਰ ਪੰਜ ਦਿਨ ਲਗਾਤਾਰ ਚੌਵੀ ਘੰਟੇ ਚੱਲਦਾ ਹੈ। ਸੇਵਾਦਾਰਾਂ ਵੱਲੋਂ ਜੂਠੇ ਭਾਂਡਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਤੁਹਾਨੂੰ ਅਸੀਂ ਪ੍ਰਬੰਧਕਾਂ ਨਾਲ ਵੀ ਗੱਲ ਕਰਵਾਵਾਂਗੇ। ਸਾਡੇ ਡਾਕਟਰ ਗੁਰਪ੍ਰੀਤ ਸਿੰਘ ਸਿੱਧੂ ਤੇ ਸਾਡੇ ਗੱਬਰ ਸਿੱਧੂ, ਬਹੁਤ ਹੀ ਪਿਆਰੇ ਮਿੱਤਰ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਰਬੰਸਦਾਨੀ ਨੇ ਆਪਣਾ ਪੂਰਾ ਪਰਿਵਾਰ ਦੇਸ਼ ਕੌਮ ਲਈ ਵਾਰ ਦਿੱਤਾ। ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਵਿਸ਼ਾਲ ਲੰਗਰ ਅੱਜ ਪਹਿਲੇ ਦਿਨ ਸ਼ੁਰੂ ਹੋਇਆ ਹੈ, ਜਿਸ ਵਿੱਚ ਚਾਹ ਤੇ ਰਸਾਂ ਦਾ ਲੰਗਰ ਲਗਾਇਆ ਗਿਆ। ਛੋਟੇ ਛੋਟੇ ਬੱਚੇ, ਇਹਨਾਂ ਨੂੰ ਸਕੂਲਾਂ ਦੇ ਵਿੱਚ ਵੀ ਛੁੱਟੀਆਂ ਹੋ ਗਈਆਂ, ਲੰਗਰ ਦੇ ਵਿੱਚ ਸੇਵਾ ਕਰਦੇ ਹੋਏ। ਆ ਪਿਆਰਾ ਜਿਹਾ ਸਿੰਘ, ਕੀ ਨਾਮ ਪੁੱਤ ਤੇਰਾ?
ਬਲਕਰਨ।
ਹੈਂ?
ਬਲਕਰਨ, ਬਲਕਰਨ ਸਿੰਘ।
ਬਗਰ?
ਬਲਕਰਨ ਸਿੰਘ।
ਕਿੱਥੋਂ? ਤਪੇ ਤੋਂ? ਕਿਹੜੀ ਕਲਾਸ ਚ ਪੜ੍ਹਦਾ ਹੈ?
ਫਸਟ।
ਫਸਟ ਚ। ਅੱਜ ਪਹਿਲੇ ਦਿਨ ਆਇਆ ਇੱਥੇ? ਰੋਜ਼ ਆਇਆ ਕਰੇਗਾ? ਚਲੋ, ਬੱਚੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ। ਆ ਬੱਚੀ ਕਿਹੜੀ ਕਲਾਸ ਚ ਪੜ੍ਹਦਾ ਪੁੱਤ?
ਚੌਥੀ ਚ।
ਚੌਥੀ ਚ। ਕਿਹੜੇ ਸਕੂਲ ਚ?
ਦੂਸਰੀ ਚ।
ਦੂਸਰੀ ਚ। ਤੇ ਲੰਗਰ ਸੇਵਾ ਕਰਦੀ ਹੈ। ਚਲੋ ਵਧੀਆ ਗੱਲ ਹੈ, ਵਾਹਿਗੁਰੂ ਕਿਰਪਾ ਕਰੇ। ਛੋਟੇ ਛੋਟੇ ਬੱਚੇ ਲੰਗਰ ਦੇ ਵਿੱਚ ਸੇਵਾ ਕਰਦੇ ਆ। ਸਾਡੇ ਬਲਵੰਤ ਸਰੋਏ ਜੀ, ਇਹ ਵੀ ਪੰਜੇ ਦਿਨ ਲੰਗਰ ਦੇ ਵਿੱਚ ਸੇਵਾ ਕਰਨਗੇ। ਅੱਜ ਪਹਿਲੇ ਦਿਨ ਲੰਗਰ ਸ਼ੁਰੂ ਹੋਇਆ ਹੈ।
ਅੱਜ ਚਾਹ ਤੇ ਰਸਾਂ ਦਾ ਲੰਗਰ, ਸੰਗਤਾਂ ਆ ਕੇ ਲੰਗਰ ਦੇ ਵਿੱਚ ਚਾਹ ਅਤੇ ਰਸ ਲੈ ਰਹੀਆਂ ਨੇ। ਬਹੁਤ ਹੀ ਵੱਡਾ ਉਦਮ ਕੀਤਾ ਹੈ ਤਪਾ ਸ਼ਹਿਰ ਦੇ ਨੌਜਵਾਨਾਂ ਨੇ, ਜਿਨ੍ਹਾਂ ਦੇ ਵਿੱਚ ਸਹਿਯੋਗ ਸਾਡੇ ਜੱਸੀ ਚੱਠਾ ਜੀ, ਇਹ ਵੀ ਪੰਜੇ ਦਿਨ ਪੂਰੀ ਲੰਗਰ ਦੇ ਵਿੱਚ ਸੇਵਾ ਕਰਨਗੇ। ਹਾਂ ਜੀ, ਕਿਵੇਂ ਹੋ? ਲਾਗੀ ਡਿਊਟੀ? ਲਾਗੀ ਡਿਊਟੀ ਅੱਜ ਪਹਿਲੇ ਦਿਨ?
ਕੱਲ ਤੋਂ ਜੀ, ਕੱਲ ਤੋਂ।
ਅੱਛਾ, ਕੱਲ ਤੋਂ ਅਠਾਈ ਤੱਕ ਇੱਥੇ ਹੀ?
ਹਾਂਜੀ ਹਾਂਜੀ।
ਠੀਕ ਹੈ। ਇਹ ਕਹਿੰਦੇ ਵੀ ਅਠਾਈ ਤੱਕ ਅਸੀਂ ਇੱਥੇ ਹੀ ਰਹਾਂਗੇ ਲੰਗਰ ਦੇ ਵਿੱਚ। ਸੇਵਾਦਾਰਾਂ ਵੱਲੋਂ, ਪ੍ਰਬੰਧਕਾਂ ਵੱਲੋਂ ਮਟਰ ਕੱਢੇ ਜਾ ਰਹੇ ਨੇ। ਹਰ ਰੋਜ਼ ਲੰਗਰ ਦੇ ਵਿੱਚ ਵੱਖਰੀ ਚੀਜ਼ ਬਣਾਈ ਜਾਵੇਗੀ। ਅੱਜ ਚਾਹ ਤੇ ਰਸ ਦਾ ਲੰਗਰ ਚੱਲ ਰਿਹਾ ਹੈ, ਕੱਲ ਨੂੰ ਗਾਜਰ ਮਟਰ ਅਟੁੱਟ ਵਰਤਾਇਆ ਜਾਵੇਗਾ। ਪ੍ਰਸ਼ਾਦੇ ਦਾ ਲੰਗਰ ਕੱਲ ਨੂੰ ਚੱਲੇਗਾ। ਸਾਡੇ ਮੌਲਕੀ ਸਿੱਧੂ, ਅਕਵਾਲ ਸਿੰਘ ਤੇ ਜਸਵਿੰਦਰ ਜੈਲਦਾਰ। ਮੌਲਕੀ, ਕੀ ਹਾਲ ਆ ਬਾਈ?
ਠੀਕ ਹੈ ਜੀ, ਠੀਕ ਹੈ, ਵਧੀਆ ਜੀ।
ਕਰਤਾ ਸ਼ੁਰੂ ਫਿਰ ਅੱਜ?
ਹਾਂਜੀ ਹਾਂਜੀ ਹਾਂਜੀ।
ਅੱਜ ਚਾਹ ਤੇ ਰਸ।
ਹਾਂਜੀ ਹਾਂਜੀ।
ਕੱਲ ਨੂੰ?
ਕੱਲ ਨੂੰ ਜੀ ਫਿਰ ਆਪਣਾ ਪ੍ਰਸ਼ਾਦਾ ਜੀ, ਸਬਜ਼ੀਆਂ ਹੋ ਗਈਆਂ ਜੀ।
ਅੱਛਾ।
ਹਾਂਜੀ ਹਾਂਜੀ।
ਠੀਕ ਹੈ। ਤੇ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੀ?
ਉਹ ਅਗਲੇ ਦਿਨ ਆ ਜੀ।
ਅੱਛਾ, ਅਗਲੇ ਦਿਨ।
ਹਾਂ, ਉਹ ਅਗਲੇ ਦਿਨ ਆ ਜੀ। ਕੱਲ ਨੂੰ ਕਿਹੜਾ ਬਸ ਆਪਣਾ ਸਬਜ਼ੀਆਂ ਮਿਕਸ ਤੇ ਉਸ ਤੋਂ ਅਗਲੇ ਦਿਨ ਜੀ ਫਿਰ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਜੀ।
ਠੀਕ ਹੈ। ਬਹੁਤ ਹੀ ਨੌਜਵਾਨ ਸੰਗਤਾਂ ਲਈ ਉਦਮ ਕਰਦੇ ਨੇ। ਹਰ ਸਾਲ ਰਾਸ਼ਟਰੀ ਮਾਰਗ ਐਨ ਐਚ ਸੱਤ ਤੇ ਸਥਿਤ ਤਪਾ ਫਲਾਈਓਵਰ ਥੱਲੇ ਸਾਡੇ ਸੋਨੀ ਸਰੋਏ, ਇਹ ਵੀ ਬੜੀ ਸੇਵਾ ਕਰਦੇ ਨੇ। ਸਾਡੇ ਪੱਪੂ ਹਲਵਾਈ ਜੀ, ਇਹਨਾਂ ਦਾ ਜੁੰਮਾ ਹੈ ਸਬਜ਼ੀਆਂ ਦਾ ਲੰਗਰ ਤਿਆਰ ਕਰਨਾ। ਆ ਤੁਹਾਨੂੰ ਸਾਰਾ ਅਸੀਂ ਸਾਰਾ ਆ ਲੰਗਰ ਦੇ ਵਿੱਚ ਵਰਤਣ ਵਾਲਾ ਸਮਾਨ, ਆ ਬਾਈ ਪਿਆਜ਼ਾਂ ਦੀ ਸੇਵਾ ਕਰ ਰਿਹਾ ਹੈ, ਪਿਆਜ਼ ਛਿੱਲ ਰਿਹਾ ਹੈ, ਤੁਹਾਨੂੰ ਦਿਖਾ ਰਹੇ ਹਾਂ। ਵੀਡੀਓ ਨੂੰ ਸ਼ੇਅਰ ਅਤੇ ਲਾਈਕ ਕਰਿਓ। ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਮੇਰੀਆਂ ਮਾਤਾਵਾਂ ਭੈਣਾਂ ਲੰਗਰ ਦੇ ਵਿੱਚ ਸੇਵਾ ਕਰਦੀਆਂ ਹੋਈਆਂ। ਸੱਚੇ ਪਾਤਸ਼ਾਹ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਜੋ ਵੀ ਇਸ ਲੰਗਰਾਂ ਦੇ ਵਿੱਚ ਸੇਵਾ ਕਰਦੇ ਨੇ। ਵਾਹਿਗੁਰੂ ਉਹਨਾਂ ਪਰਿਵਾਰਾਂ ਤੇ ਮਿਹਰ ਭਰੇ ਹੱਥ ਰੱਖੇ। ਅਸੀਂ ਇੱਕ ਹੋਰ ਬੇਨਤੀ ਕਰਦੇ ਹਾਂ ਵੀ ਇਹ ਪੰਜ ਦਿਨ ਚੱਲਣ ਵਾਲਾ ਲੰਗਰ ਤੁਹਾਡੇ ਸਹਿਯੋਗ ਨਾਲ ਚੱਲਦਾ ਹੈ। ਵੱਧ ਤੋਂ ਵੱਧ ਸਮੱਗਰੀ, ਪੈਸਾ ਇਸ ਲੰਗਰਾਂ ਦੇ ਵਿੱਚ ਦਾਨ ਦਿਓ, ਕਿਉਂਕਿ ਤੁਹਾਡੇ ਹੀ ਸਹਿਯੋਗ ਨਾਲ ਇਹ ਲੰਗਰ ਪੰਜ ਦਿਨ ਚੱਲਣਾ ਹੈ। ਸੇਵਾਦਾਰਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ। ਅੱਜ ਚਾਹ ਤੇ ਰਸਾਂ ਦਾ ਲੰਗਰ ਚੱਲ ਰਿਹਾ ਹੈ। ਅਗਰ ਕਿਸੇ ਨੇ ਲੰਗਰ ਦੇ ਵਿੱਚ ਦਾਨ ਦੇਣਾ ਹੋਵੇ ਤਾਂ ਸਾਡੇ ਡਾਕਟਰ ਸਾਹਿਬ ਤੇ ਗੱਬਰ ਸਿੱਧੂ ਨੂੰ ਸੰਪਰਕ ਕਰ ਸਕਦਾ ਹੈ। ਕੁਲਵੰਤ ਕਾਂਤੀ ਤਾਜੋ, ਉਹਨਾਂ ਦਾ ਵੀ ਵੱਡਾ ਸਹਿਯੋਗ ਲੰਗਰ ਦੇ ਵਿੱਚ ਹਰ ਸਾਲ ਰਹਿੰਦਾ ਹੈ। ਇਹ ਤੁਹਾਨੂੰ ਅਸੀਂ ਐਨ ਐਚ ਸੱਤ ਬਠਿੰਡਾ ਚੰਡੀਗੜ੍ਹ ਦਾ ਵਿਊ ਹੈ, ਬਹੁਤ ਹੀ ਭੀੜ ਰਹਿੰਦੀ ਹੈ। ਰਾਜ ਰਾਜੂ ਸਿੱਧੂ, ਵਾਹਿਗੁਰੂ ਜੀ ਕਿਰਪਾ ਕਰਨ। ਤਪਾ ਫਲਾਈਓਵਰ ਦੇ ਥੱਲੇ ਇਹ ਲੰਗਰ ਲੱਗਿਆ ਹੋਇਆ ਹੈ। ਰਾਜੂ ਸਿੱਧੂ ਸਾਡੇ ਗੋਗ ਜੈਲਦਾਰ ਜੀ। ਹੋਰ ਜੀ ਠੀਕ ਹੋ? ਜੋ ਬੱਸਾਂ ਆ ਕੇ ਖੜਦੀਆਂ ਬਰਨਾਲਾ ਬਠਿੰਡਾ ਵੱਲ ਨੂੰ, ਉਹਨਾਂ ਲਈ ਵੀ ਚਾਹ ਰਸਾਂ ਦਾ ਪ੍ਰਬੰਧ ਹੈ। ਸਾਡੇ
ਸੇਵਾ ਕਰਾਇਆ ਕਰੋ, ਸੇਵਾ ਕਰਾਈ ਦੀ ਹੁੰਦੀ ਹੈ ਕਿ ਸਾਰਿਆਂ ਨੂੰ ਸੇਵਾ ਕਰਦੇ ਨੇ।
ਬਲਵੰਤ ਸਰੋਏ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਇਹ ਨੌਜਵਾਨ ਅੱਜ ਲੰਗਰ ਦੇ ਵਿੱਚ ਸੇਵਾ ਕਰ ਰਹੇ ਨੇ। ਵਾਹਿਗੁਰੂ ਜੀ ਸਭ ਤੇ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।